ਤੁਹਾਡੇ ਖਾਣਾ ਵੀ ਖੁਦ ਆਪ ਬਣਾਉਣਾ ਪੈਂਦਾ, ਤੁਸੀਂ ਕੰਮ ਵੀ ਸਾਰੇ, ਸਫਾਈਆਂ ਵੀ ਆਪ ਕਰਨੀਆਂ ਨੇ, ਸਕੂਲੋਂ ਲਿਆਣੇ ਬੱਚੇ, ਛੱਡਣੇ। ਸੋ ਉਹਦੇ ਨਾਲ ਪ੍ਰੈਸ਼ਰਸ ਇੰਨੇ ਵੱਧ ਜਾਂਦੇ ਕਿ ਉਹ ਥੋੜ੍ਹਾ ਜਿਹਾ ਇੰਬੈਲੈਂਸ ਜ਼ਰੂਰ ਹੋ ਜਾਂਦਾ ਹੈ। ਮਿਸਅੰਡਰਸਟੈਂਡਿੰਗ ਆਉਣ ਨਾ ਦਵੇ, ਉਹ ਹੋ ਨਹੀਂ ਸਕਦਾ, ਕਿਉਂਕਿ ਰਿਸ਼ਤੇ ਇਹੋ ਜਿਹੇ ਹੀ ਹੁੰਦੇ ਆ, ਵੈਰੀ ਸੈਂਸਿਟਿਵ ਹੁੰਦੇ ਆ। ਕਈ ਵਾਰੀ ਕੰਪਲਿਕੇਸ਼ਨ ਹੋ ਜਾਂਦੀਆਂ ਨੇ, ਕੋਈ ਮਿਸਕਨਸੈਪਸ਼ਨਸ ਹੋ ਜਾਂਦੇ ਨੇ। ਜਦੋਂ ਮੈਂ ਆਪਣੀ ਉਮਰ 'ਚ ਗੁਜ਼ਰੀ ਸੀ, ਟੀਨ ਏਜ, ਮੈਨੂੰ ਵੀ ਲੱਗਦਾ ਸੀ ਨਹੀਂ ਨਹੀਂ, ਸਾਡੇ ਮਾਪਿਆਂ ਨੂੰ ਕੁਝ ਨਹੀਂ ਪਤਾ, ਸਾਨੂੰ ਹੀ ਪਤਾ। ਜੇ ਅਸੀਂ ਕਨਵਿੰਸ ਕਰ ਸਕੀਏ ਆਡੀਅੰਸ ਨੂੰ ਕਿ ਹਾਂਜੀ, ਇਹ ਬਲੀਵੇਬਲ ਕੈਰੈਕਟਰ ਹੈ, ਕਿ ਹਾਂ ਇਨਸਾਨ ਇਹੋ ਜਿਹਾ ਹੋ ਸਕਦਾ, ਸਾਡੇ ਲਈ ਤੇ ਬਹੁਤ ਵੱਡੀ ਗੱਲ ਹੈ ਜੀ।
ਬਹੁਤ ਵਾਰ ਇੱਦਾਂ ਹੁੰਦਾ ਨਾ ਕਿ ਅਸੀਂ ਕੋਈ ਕਰੈਕਟਰ ਮੂਵੀ ਦੇ ਵਿੱਚ ਸਿਰਫ ਪਲੇ ਕਰ ਰਹੇ ਹੁੰਦੇ ਹਾਂ, ਪਰ ਉਹ ਕਰੈਕਟਰ ਨਾ ਸਾਡੇ ਨਾਲ ਲਾਈਫ ਲੌਂਗ ਚੱਲਦਾ ਹੈ, ਤੇ ਕਈ ਵਾਰ ਇੱਦਾਂ ਵੀ ਹੁੰਦਾ ਕਿ ਸਾਨੂੰ ਨਾ ਲੋਕ ਸਾਡੇ ਉਸ ਕਰੈਕਟਰ ਨਾਲ ਜੱਜ ਕਰਨ ਲੱਗ ਜਾਂਦੇ ਆ ਕਿ ਰੀਅਲ ਲਾਈਫ ਦੇ ਵਿੱਚ ਕੀ ਪਤਾ ਬੰਦਾ ਇੱਦਾਂ ਹੀ ਹੋਵੇ, ਜਾਂ ਬਹੁਤ ਸਾਰੇ ਲੋਕ ਇੱਦਾਂ ਵੀ ਹੁੰਦੇ ਨੇ ਕਿ ਸੋਸ਼ਲ ਮੀਡੀਆ 'ਤੇ ਕਮੈਂਟ ਕਰਨ ਲੱਗ ਜਾਂਦੇ ਆ ਕਿ ਇੱਦਾਂ ਸੀ, ਇੱਦਾਂ ਸੀ। ਕਦੇ ਇਹੋ ਜਿਹੀ ਚੀਜ਼ ਤੁਸੀਂ ਕਦੇ ਕੀਤੀ ਹੋਵੇ, ਰੀਅਲ ਲਾਈਫ ਐਕਸਪੀਰੀਅੰਸ, ਜਾਂ ਕਿਸੇ ਨੇ ਤੁਹਾਨੂੰ ਇੱਦਾਂ ਜੱਜ ਕੀਤਾ ਹੋਵੇ?
ਹੁਣ ਜੀ ਵੈਸੇ ਤੇ ਸਟਾਰਟ ਮੈਂ ਐਜ਼ ਅ ਰੋਮਾਂਟਿਕ ਫਿਲਮ ਨਾਲ ਕੀਤਾ ਸੀ, ਸੋ ਲੋਕਾਂ ਨੇ ਮੈਨੂੰ ਉਹਦੇ 'ਚ ਵੀ ਐਕਸੈਪਟ ਕੀਤਾ, ਪਸੰਦ ਕੀਤਾ। ਮੈਂ ਗ੍ਰੇ ਕੈਰੈਕਟਰ ਵੀ ਕੀਤਾ ਸੀਗਾ, ਉਹਦੇ 'ਚ ਵੀ ਪਸੰਦ ਕੀਤਾ। ਵੂਮਨ ਓਰੀਐਂਟਡ ਸਬਜੈਕਟਸ, ਉਹਦੇ 'ਚ ਵੀ ਕੀਤਾ ਐਕਸੈਪਟ। ਸੋ ਇਹਦੇ 'ਚ ਵੀ ਹੋਪਫੁਲੀ ਐਕਸੈਪਟ ਕਰਨਗੇ। ਸੋ ਅਸੀਂ ਜੀ ਐਜ਼ ਐਨ ਐਕਟਰ ਸੇ ਸਾਡੇ ਲਈ ਤੇ ਉਹ ਇੱਕ ਕਿਰਦਾਰ ਹੈ। ਜੇ ਅਸੀਂ ਕਨਵਿੰਸ ਕਰ ਸਕੀਏ ਆਡੀਅੰਸ ਨੂੰ ਕਿ ਹਾਂਜੀ, ਇਹ ਬਲੀਵੇਬਲ ਕੈਰੈਕਟਰ ਹੈ, ਕਿ ਹਾਂ ਇਨਸਾਨ ਇਹੋ ਜਿਹਾ ਹੋ ਸਕਦਾ, ਸਾਡੇ ਲਈ ਤੇ ਬਹੁਤ ਵੱਡੀ ਗੱਲ ਹੈ ਜੀ।
ਤੇ ਮੈਮ, ਤੁਸੀਂ ਵੀ ਬਾਹਰ ਰਹਿੰਦੇ ਹੋ ਤੇ ਉੱਥੇ ਤੁਸੀਂ ਕਦੇ ਇਹ ਚੀਜ਼ ਜੋ ਫਿਲਮ ਦੇ ਵਿੱਚ ਦਿਖਾਈ, ਓਬਵੀਅਸਲੀ ਰਿਐਲਿਟੀ ਹੈ, ਤੁਸੀਂ ਕਦੇ ਰੀਅਲ ਲਾਈਫ ਕਦੇ ਦੇਖਿਆ ਵੀ ਹਾਂ ਬੱਚੇ ਸੀਰੀਅਸਲੀ ਆਪਣੇ ਬੱਚਿਆਂ ਦੇ ਪੇਰੈਂਟਸ ਦੇ ਨਾਲ ਇੱਦਾਂ ਕਰ ਰਹੇ ਨੇ, ਪੇਰੈਂਟਸ ਬਾਹਰ ਬੈਠੇ ਨੇ, ਆਪਣੇ ਫਰੈਂਡਸ ਨਾਲ ਡਿਸਕਸ ਕਰ ਰਹੇ ਨੇ ਕਿ ਘਰੇ ਇੱਦਾਂ ਹੋ ਰਿਹਾ, ਇੱਦਾਂ ਨਹੀਂ ਹੋ ਰਿਹਾ, ਬੱਚੇ ਇੱਦਾਂ ਟਰੀਟ ਕਰਦੇ ਆ, ਤੁਹਾਡੇ ਸਾਹਮਣੇ ਕੋਈ ਰੀਅਲ ਲਾਈਫ ਐਕਸਪੀਰੀਅੰਸ?
ਹੋ ਰਿਹਾ ਜੀ, ਬਹੁਤ ਕਾਮਨ ਚੀਜ਼ ਹੈ, ਐਸੀ ਕੋਈ ਗੱਲ ਨਹੀਂ। I think sorry families 'ਚ ਕੋਈ ਨਾ ਕੋਈ ਐਸਾ ਹੋਣਾ ਹੀ ਹੈ ਕਿ ਇਹ ਇਨਸੀਡੈਂਟਸ ਸਾਹਮਣੇ ਆ ਰਹੇ ਹੈ। ਪਹਿਲਾਂ ਥੋੜ੍ਹੇ ਹੁੰਦੇ ਸੀ, ਹੁਣ ਜ਼ਿਆਦਾ ਹੋ ਰਹੇ ਹੈ। Because ਮੈਂ ਕਿਸੇ ਨੂੰ ਵੀ ਨਹੀਂ ਬਲੇਮ ਕਰਾਂਗੀ, because life ਇੰਨੀ ਬਿਜ਼ੀ ਹੋ ਜਾਂਦੀ ਹੈ, ਬਾਹਰ ਜਾ ਕੇ ਹੈਲਪ ਥੋੜ੍ਹੀ ਘੱਟ ਹੋ ਜਾਂਦੀ ਹੈ ਉੱਥੇ, ਤੁਹਾਡੇ ਖਾਣਾ ਵੀ ਖੁਦ ਆਪ ਬਣਾਉਣਾ ਪੈਂਦਾ, ਤੁਸੀਂ ਕੰਮ ਵੀ ਸਾਰੇ, ਸਫਾਈਆਂ ਵੀ ਆਪ ਕਰਨੀਆਂ ਨੇ, ਸਕੂਲੋਂ ਲਿਆਣੇ ਬੱਚੇ, ਛੱਡਣੇ। ਸੋ ਉਹਦੇ ਨਾਲ ਪ੍ਰੈਸ਼ਰਸ ਇੰਨੇ ਵੱਧ ਜਾਂਦੇ ਕਿ ਉਹ ਥੋੜ੍ਹਾ ਜਿਹਾ ਇੰਬੈਲੈਂਸ ਜ਼ਰੂਰ ਹੋ ਜਾਂਦਾ ਹੈ। ਭਾਵੇਂ ਉਹ ਨੂੰਹਾਂ ਲਈ ਹੋਣ, ਭਾਵੇਂ ਹਸਬੈਂਡ ਹੋਵੇ, ਭਾਵੇਂ ਸਹੁਰੇ ਹੋਣ, ਭਾਵੇਂ ਬੱਚੇ ਹੋਣ। ਸੋ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਹਾਂਜੀ ਇੰਬੈਲੈਂਸ ਹੈਗਾ।
ਮੈਮ, ਮੂਵੀ ਦੇ ਵਿੱਚ ਇੱਕ ਸੀਗਾ ਕਿ ਮਿਸਅੰਡਰਸਟੈਂਡਿੰਗ ਜੇ ਕਿਤੇ ਰਿਸ਼ਤੇ ਦੇ ਵਿੱਚ ਆ ਜਾਵੇ ਤੇ ਉਹ ਰਿਸ਼ਤਾ ਫਿਰ ਖਰਾਬ ਹੁੰਦਾ ਹੁੰਦਾ ਥੋੜ੍ਹਾ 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 ਜ਼ਿਆਦਾ ਖਰਾਬ ਹੋ ਜਾਂਦਾ ਹੈ, ਤੇ ਮਿਸਅੰਡਰਸਟੈਂਡਿੰਗ ਨੂੰ ਕਿਵੇਂ ਕਲੀਅਰ ਕਰਨਾ ਚਾਹੀਦਾ ਹੈ ਜਾਂ ਕਿਵੇਂ ਉਸ ਚੀਜ਼ ਨੂੰ ਬੰਦਾ ਨਾ ਰੋਕ ਸਕਦਾ ਹੈ ਕਿ ਬੰਦਾ ਉਸ ਚੀਜ਼ ਨੂੰ ਆਪਣੇ ਰਿਸ਼ਤੇ ਦੇ ਵਿੱਚ ਆਉਣ ਹੀ ਨਾ ਦੇਵੇ, ਇਸ ਚੀਜ਼ ਬਾਰੇ ਤੁਸੀਂ?
ਮਿਸਅੰਡਰਸਟੈਂਡਿੰਗ ਆਉਣ ਨਾ ਦਵੇ, ਉਹ ਹੋ ਨਹੀਂ ਸਕਦਾ, ਕਿਉਂਕਿ ਰਿਸ਼ਤੇ ਇਹੋ ਜਿਹੇ ਹੀ ਹੁੰਦੇ ਆ, ਵੈਰੀ ਸੈਂਸਿਟਿਵ ਹੁੰਦੇ ਆ। ਕਈ ਵਾਰੀ ਕੰਪਲਿਕੇਸ਼ਨ ਹੋ ਜਾਂਦੀਆਂ ਨੇ, ਕੋਈ ਮਿਸਕਨਸੈਪਸ਼ਨਸ ਹੋ ਜਾਂਦੇ ਨੇ।
ਡਿਫਰੈਂਟ ਪੁਆਇੰਟ ਆਫ View ਹੁੰਦੇ ਨੇ। So I think the best thing ਕਿ ਉਹਦੇ ਬਾਰੇ ਗੱਲ ਕਰੋ, ਬਹਿ ਕੇ ਆਰਾਮ ਨਾਲ ਗੱਲ ਕਰੋ, ਕੋਈ ਲੜਨ ਦੀ ਲੋੜ ਨਹੀਂ, ਕੋਈ ਆਵਾਜ਼ ਜ਼ਿਆਦਾ ਉੱਚੀ ਕਰਨ ਦੀ ਲੋੜ ਨਹੀਂ, ਬਟ ਜੇ ਸਮਝਾ ਕੇ ਆਰਾਮ ਨਾਲ ਪਿਆਰ ਨਾਲ ਗੱਲ ਕਰੋਗੇ, ਸੋ I think ਸਭ ਕੁਝ ਸੋਲਵ ਹੋ ਸਕਦਾ ਇਸ ਦੁਨੀਆ 'ਚ।
ਮੈਮ, ਕਿਤੇ I guess ਇਹ ਵੀ ਹੁੰਦਾ ਕਿ ਬੱਚੇ ਅੱਜ ਕੱਲ੍ਹ ਦੇ ਨਾ ਬਹੁਤ ਜ਼ਿਆਦਾ ਇਹ ਹੋ ਗਏ, ਆਪਣੇ ਮਾਪਿਆਂ ਨੂੰ ਕਹਿੰਦੇ ਨੇ ਵੀ ਤੁਸੀਂ ਦੁਨੀਆ ਨਹੀਂ ਦੇਖੀ, ਅਸੀਂ ਤੁਹਾਡੇ ਨਾਲੋਂ ਜ਼ਿਆਦਾ ਦੁਨੀਆ ਦੇਖੀ ਹੈ। ਸ਼ਾਇਦ ਮੂਵੀ ਦੇ ਵਿੱਚ ਵੀ ਇਹੀ ਦਿਖਾਇਆ ਗਿਆ ਕਿ ਅਸੀਂ ਜੋ ਦੇਖ ਲਿਆ ਸੀ ਉਹਨੂੰ ਸੱਚ ਮੰਨ ਲਿਆ ਕਿ ਅਸੀਂ ਤੁਹਾਡੇ ਨਾਲੋਂ ਜ਼ਿਆਦਾ ਦੁਨੀਆ ਦੇਖਦੇ ਹਾਂ, ਪਰ ਜਦੋਂ ਆਪਣੇ ਆਪ 'ਤੇ ਗੱਲ ਆਉਂਦੀ ਹੈ, ਬੰਦਾ ਉਸ ਚੀਜ਼ ਨੂੰ ਸੋਚਦਾ ਹੈ। ਤੇ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਅੱਜ ਦੀ ਨਹੀਂ ਜੀ, ਉਹ ਸ਼ੁਰੂ ਤੋਂ ਇਹੀ ਸਿਸਟਮ ਆਂਦਾ ਰਿਹਾ ਹੈ, because ਜਿਹੜੇ ਕੋਈ ਬਚਪਨ 'ਚ ਬੱਚੇ ਹੁੰਦੇ ਆ, ਉਹ ਡਿਪੈਂਡੈਂਟ ਹੁੰਦੇ ਪੇਰੈਂਟਸ ਤੇ। ਜਦੋਂ ਜਦੋਂ ਉਹ ਟੀਨੇਜਰ ਏਜ ਵਿੱਚ ਆਉਂਦੇ ਨੇ, ਉਦੋਂ ਉਹਨਾਂ ਨੂੰ ਲੱਗਦਾ ਸਾਨੂੰ ਸਭ ਕੁਝ ਪਤਾ ਹੈ। I think ਮੇਰੇ ਪੇਰੈਂਟਸ ਵੀ ਇਦਾਂ ਹੀ ਸੋਚਦੇ ਹੋਣੇ ਜਦੋਂ ਉਹ ਉਸ ਉਮਰ ਨਾਲ ਗੁਜ਼ਰੇ। ਜਦੋਂ ਮੈਂ ਆਪਣੀ ਉਮਰ 'ਚ ਗੁਜ਼ਰੀ ਸੀ ਟੀਨ ਏਜ, ਮੈਨੂੰ ਵੀ ਲੱਗਦਾ ਸੀ ਨਹੀਂ ਨਹੀਂ, ਸਾਡੇ ਮਾਪਿਆਂ ਨੂੰ ਕੁਝ ਨਹੀਂ ਪਤਾ, ਸਾਨੂੰ ਹੀ ਪਤਾ। ਸੋ I think ਹਰ ਇੱਕ ਇਨਸਾਨ ਇੱਕ ਸਟੇਜ ਤੋਂ ਗੁਜ਼ਰਦਾ ਹੈ, ਬਟ ਉਹੀ ਜਦੋਂ ਜੇ ਉਹ ਸੰਭਲ ਜਾਏ ਉਸ ਏਜ 'ਚ ਤੇ ਅਸੀਂ ਸਮਝ ਲਈਏ ਕਿ ਸਾਡੇ ਪੇਰੈਂਟਸ ਨੇ ਥੋੜ੍ਹੀ ਜਿਹੀ ਜ਼ਿੰਦਗੀ ਸਾਡੇ ਤੋਂ ਵੱਧ ਦੇਖੀ ਹੁੰਦੀ ਹੈ, ਉਹ ਐਡਵਾਈਸ ਪੋਜ਼ਿਟਿਵਲੀ ਲੈ ਲੈਣ ਤਾਂ ਬਹੁਤ ਵਧੀਆ ਹੋ ਜੂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।